ਹਾਂਜੀ ਸਰਪੰਚ ਸਾਹਿਬ, ਕੀ ਮੈਟਰ ਹੋਇਆ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਅਤੇ ਮੈਟਰ ਅੱਜ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਦੇ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨ ਲੱਗੇ ਹੋਏ ਸੀ। ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਛ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਲਓ।
ਜੀ।
ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਹੈ, ਚਲੋ ਇੱਥੇ ਮੀਟਿੰਗ ਸੱਦ ਲਈ ਅਤੇ ਸਹਿਮਤੀ ਬਣ ਗਈ, ਪੇਪਰ ਲੈਣ ਚਲੇ ਗਈ ਵੀ ਆਪਾਂ ਮਤਾ ਪਾ ਦਿੰਦੇ ਹਾਂ। ਉਸ ਤੋਂ ਬਾਅਦ ਲੰਬੜਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ ਬਣਾ ਦਿਓ। ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ, ਹੱਥੋਂ ਪਾਈ ਹੋ ਗਈ, ਕੁੱਟਮਾਰ।
ਦੋਵਾਂ ਤਰ੍ਹਾਂ 'ਚ ਆਪਸ ਵਿੱਚ ਕੁੱਟਮਾਰ ਹੋਈ ਹੈ ਜੀ?
ਦੋਵਾਂ ਧਿਰਾਂ ਦੀ।
ਉੱਥੇ ਜਿਹੜਾ ਜਿਹਦੀ ਕੁੱਟਮਾਰ ਦੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ ਜਿਹੜਾ ਉੱਥੇ ਜਿਹੜਾ ਸ਼ਿਕਾਇਤ ਦਿੱਤੀ ਉਹਨਾਂ ਨਾਲ?
ਮੇਜਰ ਸਿੰਘ ਸਨ of Sadhu Singh.
ਅੱਛਾ, ਇਹ ਮੰਦਰ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ ਚੋਣ ਪਿੱਛੇ ਰੌਲਾ ਹੋਇਆ ਸਾਰਾ ਇਹ?
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਕੀ ਨਾਂ ਜੀ?
ਅਜਮੇਰ ਸਿੰਘ ਹੈ ਜੀ।
ਤੁਸੀਂ ਪ੍ਰਧਾਨ ਹੋ ਗੁਰਦੁਆਰਾ ਪ੍ਰਬੰਧਕ ਕਮੇਟੀ। ਗੁਰੂ ਘਰ 'ਚ ਅੱਜ ਕੀ ਗੱਲ ਹੋਈ ਜੀ ਇੱਥੇ ਅੱਜ? ਕੀ ਸ਼ੁਰੂ ਕੀ ਮੀਟਿੰਗ ਕਾਹਦੀ ਹੋਈ ਸੀ?
ਦੇਖੋ, ਸਾਨੂੰ ਤਾਂ ਪਹਿਲਾਂ ਪਤਾ ਵੀ ਨਹੀਂ ਸੀਗਾ ਕਿ ਵੀ ਕੀ ਗੱਲ ਬਾਰੇ ਇਕੱਠ ਹੋਇਆ, ਕਾਹਦਾ ਇਕੱਠ ਹੋਇਆ। ਸਾਨੂੰ ਤਾਂ ਜਦੋਂ ਇੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਹਾਂ ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਜੀ ਚੁਣਨੀ ਆ, ਨਵੀਂ ਕਮੇਟੀ ਚੁਣਨੀ ਆ।
ਅੱਛਾ ਜੀ।
ਕਿਹੜੀ ਕਮੇਟੀ ਦੀ ਗੱਲ ਕਰਦੇ ਸੀ? ਮੇਲਾ ਕਮੇਟੀ ਦੀ।
ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ ਤੁਸੀਂ ਇੱਥੇ ਮੌਜੂਦ ਸੀ, ਕੀ ਹੋਇਆ ਕੀ ਇੱਥੇ ਜੀ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ। ਉਹਨੇ ਕਈ ਵਾਰ ਨਾ ਕਿਹਾ ਵੀ ਹਾਂ ਆਪਾਂ ਨੇ ਇੰਜਣ ਬਦਲਣਾ ਹੈ ਜੀ, ਤੇ ਉਹ ਬੰਦਾ ਠੀਕ ਨਹੀਂ ਹੈਗਾ।
ਕਮੇਟੀ ਸਾਰੀ ਨਾਲ ਆ ਜੀ।
ਨਹੀਂ ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਦੇਖੋ, ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਉਹ ਡੰਡਾ ਚੱਕਣ ਭੱਜਿਆ ਜੀ।
ਜਿਹੜਾ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ, ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ ਜੀ?
ਹਾਂਜੀ। ਉਹ ਇੱਥੋਂ ਉੱਠ ਕੇ ਉੱਥੇ ਜਾ ਕੇ ਬੋਲਿਆ ਇੱਥੇ ਮਗਰ ਹਾਂਜੀ।
ਪਿੱਛੇ ਜਾ ਕੇ। ਹਾਂਜੀ, ਕੀ ਹੋਇਆ ਤੇ ਫਿਰ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ ਜੀ?
ਕੁੱਟਮਾਰ ਤਾਂ ਆਪਸ ਵਿੱਚ ਮਾੜੀ ਮੋਟੀ ਹੋਈ ਹੈ, ਐਡੀ ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ ਹੈਗੀ। ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਉਹਦੇ।
ਠੀਕ
ਹਾਂਜੀ, ਅਸੀਂ ਤਾਂ ਤੂੰ ਵਾਰ ਮੈਂ ਤਾਂ ਇੱਥੇ ਰਹੇ ਹਾਂ। ਹਾਂਜੀ, ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਹਾਂ, ਮੈਂ ਤਾਂ ਇਸ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ।
ਠੀਕ। ਕਿਹੜੇ ਪਿੰਡ ਦਾ ਮਾਮਲਾ ਇਹ?
ਮਾਮਲਾ ਜੀ ਇਸ ਤਰ੍ਹਾਂ, ਇਹ ਤੱਖਰਾਂ ਖੋਖਰਾਂ ਪਿੰਡ ਦਾ, ਇਹ ਕੋਈ ਦੰਗਲ ਕਮੇਟੀ ਹੈ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ।
ਹਾਂਜੀ।
ਜਿਹੜਾ ਮਤਲਬ ਹੈਗਾ ਹੈ ਮੇਜਰ ਸਿੰਘ ਪੁੱਤਰ ਸਾਧੂ ਸਿੰਘ, ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ, ਅਤੇ ਜਿਹਨੇ ਮਤਲਬ ਇਹਨਾਂ ਨੂੰ ਕੋਈ ਇਤਰਾਜ਼ਯੋਗ ਸ਼ਬਦ ਬੋਲਤਾ ਵੀ ਜਿਹੜਾ ਇੰਜਣ ਹੈ ਕਮੇਟੀ ਦਾ ਵੀ ਉਹ ਬਦਲਣਾ, ਜਿਸ ਤੋਂ ਇਸ ਗੱਲ ਕਰਕੇ ਇਹਨਾਂ ਦੀ ਲੜਾਈ ਹੋਈ ਹੈ। ਅਤੇ ਹੁਣ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਥਾਣੇ ਦਾ ਜੀ, ਬਾਕੀ ਜੇ ਉਹੀ ਜੀ ਮਤਲਬ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ।
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ ਜੀ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਆਈ ਵੀ ਮੈਨੂੰ ਕੁੱਟਮਾਰ ਕੀਤੀ ਮੈਨੂੰ।
ਕੁੱਟਮਾਰ ਦੋਨੋਂ ਪੜਤਾਲ ਤੋਂ ਬਾਅਦ ਜੋ ਵੀ।
ਹਾਂਜੀ ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ, ਕਾਰਵਾਈ ਕੀਤੀ ਜਾਊਗੀ।